ਕਨਫਰਮ ਤੁਸੀਂ ਖੀਰੀ ਦੇਖ ਸਕਦੇ ਹੋ। ਠੀਕ ਹੈ।
ਤਿਆਰੀ ਤੁਰੀ ਤੁਸੀਂ ਦੇਖ ਸਕਦੇ ਹੋ, ਬੈਕ ਸਾਈਡ ਤੋਂ ਵੀ ਅਡਰ ਦੇਖ ਸਕਦੇ ਹੋ, ਕੱਟ ਵਾਲਾ ਹਵਾਨਾ ਦੇਖੋ। ਇੱਕ ਹਫ਼ਤੇ ਤੋਂ ਉੱਤੇ ਪਿਆ ਤੇ ਤਿਆਰੀ ਹੋਣੀ ਵੀ ਉਹਦੀ ਬਹੁਤ ਜ਼ਬਰਦਸਤ ਆ ਗਈ। ਤੇ ਜੇ ਹੁਣ ਪੂਰੇ ਦਿਨਾਂ ਤੇ ਜਾ ਕੇ ਸੂੰਦੀ ਆ, ਸੱਤ ਅੱਠ ਦਿਨ ਵੀ ਲਿਜਾਂਦੀ ਆ, ਤੇ ਬਹੁਤ ਚੰਗਾ ਇਹਨੇ ਅਡਰ ਤਿਆਰ ਕਰ ਲੈਣਾ, ਤਿਆਰੀ ਬਹੁਤ ਕਰ ਲੈਣੀ ਇਹਨੇ। ਪਹਿਲਣ ਦੇ ਹਿਸਾਬ ਤੇ ਜਿਵੇਂ ਦੰਦੋਂ ਖੀਰੀ ਹੈਗੀ ਤੇ ਬਹੁਤ ਚੰਗੀ ਵਹਿੜ ਇਹ ਤਿਆਰ ਹੋਈ ਹੈਗੀ। ਤੇ ਅਡਰ ਹੁਣ ਵੀ ਬਹੁਤ ਚੰਗਾ ਇਹਦਾ ਤਿਆਰ ਹੈਗਾ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਵਹਿੜ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਦੰਦੋਂ ਕਨਫਰਮ ਖੀਰੀ ਹੈਗੀ ਤੇ ਦੰਦ ਤੁਹਾਨੂੰ ਆਪਾਂ ਚੈੱਕ ਕਰਾ ਦਿੰਨੇ ਆ ਇਹਦੇ। ਕਨਫਰਮ ਖੀਰੀ ਹੈਗੀ ਤੇ ਛੋਟੀ ਉਮਰ ਦੇ ਵਿੱਚ ਹੀ ਹੈਗੀ। ਅਜੇ ਇਹਨੇ ਦੋ ਦੰਦ ਹੋਣਾ, ਕਿਤੇ ਚਾਰ ਛੇ, ਬਹੁਤ ਇਹਨੇ ਵੱਡੀ ਵਹਿੜ ਤਿਆਰ ਹੋ ਜਾਣਾ। ਬਹੁਤ ਇਹਨੇ ਗਰੋਥ ਕਰਨੀ ਆ ਹਜੇ, ਜੇ ਕਿਸੇ ਸਾਂਭ ਸੰਭਾਲ ਵਾਲੇ ਭਰਾ ਕੋਲ ਉੱਠ ਗਈ। ਤੇ ਬਾਕੀ ਦੁੱਧ ਦੀ ਚੰਗੇ ਦੀ ਉਮੀਦ ਆ ਤੇ ਗਰਮੀ ਜ਼ਰੂਰ ਬਹੁਤ ਆ, ਉਹਦਾ ਕਰਕੇ ਥੋੜ੍ਹਾ ਘਣਾ ਫਰਕ ਪੈ ਸਕਦਾ। ਬਾਕੀ ਦੁੱਧ ਹੁੰਦਾ ਸੇਵਾ ਦਾ, ਸੇਵਾ ਦੇ ਉੱਤੇ ਹੀ ਦੁੱਧ ਹੈ। ਤੇ ਤੇ ਬਾਕੀ ਕੱਦ ਕਾਠ ਦੇ ਵਿੱਚ ਵੀ ਵਹਿੜ ਚੰਗੀ ਹੈਗੀ, ਸੰਭੀ ਬਲੀ ਵੀ ਚੰਗੀ ਹੈਗੀ, ਬਾਡੀ ਬਣਤਰ ਦੀ ਬਹੁਤ ਚੰਗੀ ਆ। ਤੇ ਨਾ ਹੀ ਜ਼ਿਆਦਾ ਇਹ ਲੱਸੀ ਆ ਤੇ ਨਾ ਹੀ ਜ਼ਿਆਦਾ ਰਾਜੀ ਆ। ਜਿੰਨਾ ਕੁ ਪਸ਼ੂ ਦਾ ਬੀ ਸੀ ਐਸ ਹੋਣਾ ਚਾਹੀਦਾ ਗਾ, ਓਨਾ ਇਹਦਾ ਪ੍ਰੋਪਰ ਹੈਗਾ। ਬਾਕੀ ਵੇਲ ਬਹੁਤ ਆ ਗਈ, ਹੱਡਾਂ ਪੈਰਾਂ ਦੀ ਮਜ਼ਬੂਤ ਆ ਗਈ ਤੇ ਅਡਰ ਇਹਨੇ ਬਹੁਤ ਚੰਗਾ ਤਿਆਰ ਕਰਿਆ। ਕੰਪੈਕਟ ਅਡਰ ਆ, ਕੋਈ ਲੰਕਮ ਅਡਰ ਨਹੀਂ ਹੈਗਾ ਗਾ, ਇਹਨੂੰ ਕੋਈ ਬਿਮਾਰੀ ਨਹੀਂ ਲੱਗਦੀ ਛੇਤੀ। ਤੇ ਬਾਕੀ ਵਹਿੜ ਦੇ ਵਿੱਚ ਚਮਕ ਚੁਮਕ ਬਹੁਤ ਆ ਗਈ, ਮਤਲਬ ਕਿ ਸਾਰੇ ਪੱਖਾਂ ਤੋਂ ਹੀ ਸਾਫ਼ ਸੁਥਰੀ ਹੈਗੀ, ਕੋਈ ਕਮੀ ਨਹੀਂ ਵਹਿੜ ਦੇ ਵਿੱਚ। ਤੇ ਬਾਕੀ ਹਰ ਪੱਖ ਤੋਂ ਆਪਣੀ ਫੁੱਲ ਗਾਰੰਟੀ ਹੈਗੀ ਤੇ ਆਪਣੇ ਘਰ ਦੀ ਫਾਰਮ ਦੀ ਵਹਿੜ ਆ ਇਹ। ਬਾਕੀ ਤਿਆਰੀ ਤੁਰੀ ਤੁਸੀਂ ਦੇਖ ਸਕਦੇ ਹੋ, ਬੈਕ ਸਾਈਡ ਤੋਂ ਵੀ ਅਡਰ ਦੇਖ ਸਕਦੇ ਹੋ, ਕੱਟ ਵਾਲਾ ਹਵਾਨਾ ਦੇਖੋ, ਕੱਟ ਵਾਲਾ ਅਡਰ ਹੈਗਾ ਤੇ ਬਹੁਤ ਘੱਟ ਮਿਲਦਾ ਇਹ ਅਡਰ। ਤੇ ਬਾਕੀ ਥਣ ਬਹੁਤ ਚੰਗੇ ਹੈਗੇ, ਬੈਕ ਸਾਈਡ ਨੂੰ ਵੀ ਲੇਵਾ ਚੰਗਾ ਕੱਢਿਆ ਹੈਗਾ ਤੇ ਮੂਹਰ ਨੂੰ ਵੀ ਅਡਰ ਬਹੁਤ ਚੰਗਾ ਹੈਗਾ। ਅਗਾੜੀ ਵੀ ਬਹੁਤ ਹੈਗੀ, ਦੇਖ ਸਕਦੇ ਹੋ। ਤੇ ਥਣ ਥੁਣ ਬਹੁਤ ਚੰਗੇ ਹੈਗੇ, ਇੱਕੋ ਜਿਹੇ ਥਣ ਆ, ਮੁੱਠੀ ਦੀ ਚਵਾਈ ਵਾਲੇ ਥਣ ਬਹੁਤ ਵਧੀਆ ਹੈਗੇ ਤੇ ਤੁਸੀਂ ਮਸ਼ੀਨੀ ਚਵਾਈ ਵੀ ਕਰ ਸਕਦੇ ਹੋਗੇ। ਸਪੇਸ ਬਹੁਤ ਹੈਗੀ ਪਿੱਛੇ ਤੋਂ ਵੀ ਤੇ ਮੂਹਰਿਓਂ ਵੀ, ਅੱਗੇ ਪਿੱਛੇ ਤੋਂ ਥੋੜ੍ਹੀ ਜਿਹੀ ਭਾਲ ਹੈਗੀ ਆ ਮੂਹਰਲੇ ਥਣਾਂ ਤੇ, ਪਰ ਜ਼ਿਆਦਾ ਨਹੀਂ ਗੀ, ਬੇਮਲੂਮੀ ਜੀ। ਤੇ ਅਗਾੜੀ ਬਹੁਤ ਹੈਗੀ ਗਾਂਹ ਨੂੰ।
ਅਤੇ ਬਾਕੀ ਇਹਦੇ ਹਜੇ ਦਿਨ ਅੱਠ ਪਏ ਆ। ਸੱਤ ਤਰੀਕ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਇਹ, ਅਤੇ ਪੰਦਰਾਂ ਤਰੀਕ ਨੂੰ ਇਹਦੇ ਦਿਨ ਪੂਰੇ ਹੈਗੇ। ਤਕਰੀਬਨ ਇਹਦੇ ਹਜੇ ਅੱਠ ਦਿਨ ਪਏ ਆ, ਇੱਕ ਹਫ਼ਤੇ ਤੋਂ ਉੱਤੇ ਪਿਆ, ਅਤੇ ਤਿਆਰੀ ਹੋਣੀ ਵੀ ਉਹਦੀ ਬਹੁਤ ਜ਼ਬਰਦਸਤ ਆ ਗਈ। ਅਤੇ ਜੇ ਹੁਣ ਪੂਰੇ ਦਿਨਾਂ 'ਤੇ ਜਾ ਕੇ ਸੂੰਦੀ ਆ, ਸੱਤ ਅੱਠ ਦਿਨ ਵੀ ਲਿਜਾਂਦੀ ਆ, ਅਤੇ ਬਹੁਤ ਚੰਗਾ ਇਹਨੇ ਅਡਰ ਤਿਆਰ ਕਰ ਲੈਣਾ, ਤਿਆਰੀ ਬਹੁਤ ਕਰ ਲੈਣੀ ਇਹਨੇ। ਪਹਿਲਣ ਦੇ ਹਿਸਾਬ 'ਤੇ ਜਿਵੇਂ ਦੰਦੋਂ ਖੀਰੀ ਹੈਗੀ, ਅਤੇ ਬਹੁਤ ਚੰਗੀ ਵਹਿੜ ਇਹ ਤਿਆਰ ਹੋਈ ਹੈਗੀ, ਅਤੇ ਅਡਰ ਹੁਣ ਵੀ ਬਹੁਤ ਚੰਗਾ ਇਹਦਾ ਤਿਆਰ ਹੈਗਾ। ਅਤੇ ਆਪਾਂ ਚਲੋ ਪਹਿਲਾਂ ਵੀਡੀਓ ਪਾ ਰਹੇ ਹਾਂ, ਕਈ ਵਾਰੀ ਕਿਸੇ ਭਰਾ ਨੇ ਗੱਭਣ ਲੈਣੀ ਹੁੰਦੀ ਹੈ ਨਾ, ਘਰੇ ਆ ਕੇ ਪਸ਼ੂ ਜੀ ਲਾ ਲੈਂਦਾ ਗਾ, ਘਰੇ ਰੱਖਣ ਨੂੰ ਵੀ ਬਹੁਤ ਵਧੀਆ ਹੈਗੀ, ਅਤੇ ਕਿਸੇ ਨੇ ਊਂ ਲੈਣੀ ਆ ਤਾਂ ਵੀ ਬਹੁਤ ਵਧੀਆ ਹੈਗੀ। ਬਾਕੀ ਹਜੇ ਬੱਚਾ ਹੀ ਆ, ਦੰਦੋਂ ਖੀਰੀ ਆ, ਕਨਫਰਮ ਤੁਹਾਨੂੰ ਕਰਾ ਹੀ ਦਿੱਤਾ ਆਪਾਂ। ਅਤੇ ਗਰੋਥ ਬਹੁਤ ਕਰਨੀ ਆ ਹਜੇ ਇਹਨੇ, ਅਤੇ ਗਰੋਥ ਹੁਣ ਵੀ ਚੰਗੀ ਆ, ਚੰਗੀ ਸੰਭੀ ਬਲੀ ਆ, ਚੰਗੀ ਚਮਕ ਆ, ਮਤਲਬ ਕਿਸੇ ਪੱਖ ਤੋਂ ਵੀ ਕੋਈ ਕਮੀ ਨਹੀਂ ਹੈਗੀ ਵਹਿੜ ਦੇ ਵਿੱਚ। ਅਤੇ ਜਿਹਨੂੰ ਵੀ ਪਸੰਦ ਆਉਂਦੀ ਆ, ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਬਾਕੀ ਕੋਈ ਗੱਲਬਾਤ ਕਈ ਵਾਰੀ ਰਹਿ ਜਾਂਦੀ ਆ, ਨੰਬਰ ਚੱਲੀ ਜਾਂਦਾ, ਇਸ ਨੰਬਰ 'ਤੇ ਕਾਲ ਕਰਕੇ ਤੁਸੀਂ ਕਨਫਰਮ ਕਰ ਸਕਦੇ ਹੋਗੇ। ਬਾਕੀ ਜਿਹਨੇ ਲੈਣੀ ਆ ਉਹ ਇੱਥੇ ਆ ਕੇ ਤਸੱਲੀ ਕਰਿਓ, ਕਿਉਂਕਿ ਵੀਡੀਓ ਦੇ ਵਿੱਚ ਕਈ ਵਾਰੀ ਉਨੀ ਜੱਜਮੈਂਟ ਨਹੀਂ ਹੁੰਦੀ। ਕਈ ਵਾਰੀ ਚੰਗਾ ਪਸ਼ੂ ਵੀ ਮਾੜਾ ਲੱਗਦਾ ਅਤੇ ਮਾੜਾ ਪਸ਼ੂ ਵੀ ਚੰਗਾ ਲੱਗਦਾ। ਕੋਲੇ ਆ ਕੇ ਸਾਰੀ ਪਸ਼ੂ ਦੀ ਜੱਜਮੈਂਟ ਹੋ ਜਾਂਦੀ ਆ, ਢਾਂਚੇ ਦੀ, ਅਡਰ ਦੀ, ਥਣਾਂ ਦੀ, ਅਤੇ ਬਾਕੀ ਤੋਰਾ ਤਾਰਾ ਸਮਾਰ ਕੇ ਚੈੱਕ ਹੋ ਜਾਂਦਾ ਗਾ, ਅਤੇ ਕੱਦ ਕਾਠ ਦਾ ਪਤਾ ਲੱਗ ਜਾਂਦਾ ਗਾ। ਵੀਡੀਓ ਦੇ ਵਿੱਚ ਕਈ ਵਾਰੀ ਕੱਦ ਕਾਠ ਦੀ ਵੀ ਜੱਜਮੈਂਟ ਨਹੀਂ ਹੁੰਦੀ, ਅਤੇ ਕੋਲੇ ਆ ਕੇ ਤਸੱਲੀ ਕਰਿਓ। ਜਿਹਨੇ ਖਰੀਦਣੀ ਆ ਫੋਨ ਉਹੀ ਲਾਇਓ, ਟਾਈਮ ਪਾਸ ਵਾਲੇ ਫੋਨ ਨਾ ਲਾਇਓ, ਅਤੇ ਕਿਉਂਕਿ ਡਿਟੇਲ ਆਪਾਂ ਸਾਰੀ ਦੱਸਤੀ ਹੈਗੀ। ਅਤੇ ਜਿਹਨੇ ਖਰੀਦਣੀ ਆ ਉਹੀ ਫੋਨ ਲਾਇਓ ਅਤੇ ਆ ਕੇ ਵੇਖਿਓ, ਕਿਉਂਕਿ ਕਿਸੇ ਪੱਖ ਤੋਂ ਕੋਈ ਕਮੀ ਨਹੀਂ ਹੈਗੀ ਗੀ। ਆ ਕੇ ਦੇਖੋਗੇ ਤੁਹਾਨੂੰ ਵਹਿੜ ਪਸੰਦ ਆਊਗੀ ਅਤੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਜੋ ਰੇਟ ਆ ਉਹ ਫੋਨ ਦੇ ਉੱਤੇ ਹੀ ਹੋਊਗਾ, ਫੋਨ ਦੇ ਉੱਤੇ ਤੁਸੀਂ ਪੁੱਛ ਸਕਦੇ ਹੋਗੇ ਅਤੇ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਅਤੇ ਆਪ ਇਹ ਹੈਗੀ ਆ ਏ ਬੀ ਐਸ ਦੇ ਸੀਮਨ ਦੀ, ਅਤੇ ਆਪਾਂ ਦੋ ਵਹਿੜਾਂ ਲਈਆਂ ਸੀਗੀਆਂ, ਫਾਰਮ ਦੀਆਂ ਵਹਿੜਾਂ ਗੀਆਂ। ਫਾਰਮ 'ਚੋਂ ਇਹ ਆਪਾਂ ਦੋ ਵਹਿੜਾਂ ਖਰੀਦੀਆਂ ਸੀ, ਦੋਵੇਂ ਏ ਬੀ ਐਸ ਦੇ ਸੀਮਨ ਦੀਆਂ ਗੀਆਂ। ਇੱਕ ਇੱਧਰ ਵਹਿੜ ਖੜ੍ਹੀ ਹੈ, ਇਹ ਦੋ ਵਹਿੜਾਂ ਖਰੀਦੀਆਂ ਸੀ, ਉਹ ਵੀ ਇਹ ਵੀ ਐਸ ਏ ਬੀ ਐਸ ਦੇ ਸੀਮਨ ਦੀ ਹੈਗੀ ਅਤੇ ਇਹ ਵੀ ਏ ਬੀ ਐਸ ਦੇ ਸੀਮਨ ਦੀ ਹੈ। ਇੱਧਰੋਂ ਥੋੜ੍ਹੀ ਧੁੱਪ ਪੈਂਦੀ ਆ, ਅਤੇ ਬਾਕੀ ਵਹਿੜਾਂ ਆਪਣੇ ਕੋਲ ਸਾਰੀਆਂ ਹੀ ਚੰਗੀਆਂ। ਇੱਕ ਆਹ ਵਹਿੜ ਖੜ੍ਹੀ ਹੈਗੀ, ਇਹ ਆਪਣੇ ਘਰ ਦੀ ਆ, ਇਹ ਐਚ ਐਸ ਬੀ ਦੇ ਟਾਰਜਨ ਬੁੱਲ ਦੀ ਹੈਗੀ।
ਤੇ ਇੱਕ ਇੱਧਰ ਤੁਹਾਨੂੰ ਦਿਖਾ ਦਿੰਨੇ ਆ ਜਰਸੀ ਵੱਛੀ, ਇੱਧਰ ਬੈਠੀ ਹੈਗੀ, ਚੱਲ ਆਪਾਂ ਉਠਾਉਂਦੇ ਨਹੀਂ ਵਿਚਾਰੀ ਨੂੰ। ਇਹ ਵਰਲਡ ਵਾਈਡ ਦੇ ਨੌਕ ਆਊਟ ਦੀ ਹੈਗੀ ਤੇ ਮਾਂ ਦਾ ਦੁੱਧ ਇਹਦਾ ਸਤਾਈ ਤੋਂ ਅਠਾਈ ਲੀਟਰ ਹੈਗਾ। ਇਹ ਵੀ ਬਹੁਤ ਚੰਗੇ ਰਿਕਾਰਡ ਦੀ ਵਹਿੜ ਹੈਗੀ, ਚੰਗੀ ਤਿਆਰ ਹੋਣੀ ਹੈ ਵੀ। ਹਜੇ ਤਾਂ ਇਹ ਪੰਜਾਂ ਕੁ ਮਹੀਨਿਆਂ ਦਾ ਬੱਚਾ ਹੀ ਹੈਗਾ ਤੇ ਇਹ ਵੀ ਬਹੁਤ ਚੰਗੀ ਵਹਿੜ ਤਿਆਰ ਹੋਣੀ ਹੈਗੀ। ਤੇ ਇਹ ਵਹਿੜ ਟਾਰਜਨ ਦੀ ਆ, ਇਹ ਵੀ ਬਹੁਤ ਚੰਗੀ ਤਿਆਰ ਹੋਣੀ ਆ। ਤੇ ਉਹ ਪਰਲੀ ਤੁਹਾਨੂੰ ਆਪਾਂ ਦੱਸ ਹੀ ਦਿੱਤਾ ਵੀ ਉਹ ਵਹਿੜ, ਉਹ ਵੀ ਬਹੁਤ ਚੰਗੀ ਬਰੀਡ ਦੇ ਵਿੱਚ ਵਹਿੜ ਆ, ਬਰੀਕੀਆਂ ਬਰੂਕੀਆਂ ਬਹੁਤ ਉਹਦੇ ਵਿੱਚ। ਤੇ ਇਹ ਆਪਾਂ ਦੋ ਵਹਿੜਾਂ ਲਈਆਂ ਸੀਗੀਆਂ ਫਾਰਮ ਦੇ ਵਿੱਚੋਂ ਤੇ ਦੋਵੇਂ ਹੀ ਏ ਵੀ ਐਸ ਦੇ ਸੀਮਨ ਦੀਆਂ, ਉਹਨਾਂ ਨੇ ਦੱਸਿਆ ਸੀਗਾ ਵੀ ਦੋਵੇਂ ਏ ਵੀ ਐਸ ਦੇ ਸੀਮਨ ਦੀਆਂ ਤੇ ਸਾਰੀਆਂ ਹੀ ਵਹਿੜਾਂ ਚੰਗੀਆਂ ਗੀਆਂ। ਇੱਥੇ ਖੁੱਲ੍ਹੀਆਂ ਹੀ ਛੱਡੀਆਂ ਹੁੰਦੀਆਂ ਗੀਆਂ। ਇਹ ਹੁਣ ਆਪਾਂ ਤਾਂ ਬੰਨ੍ਹਤੀਆਂ ਸੀਗੀਆਂ, ਇੱਥੇ ਵੀਡੀਓ ਬਣਾਉਣੀ ਸੀ, ਕਿਉਂਕਿ ਥੋੜ੍ਹਾ ਜਿਹਾ ਫਿਰ ਇਹ ਤੰਗ ਕਰ ਦਿੰਦੀਆਂ ਗੀਆਂ, ਤਾਂ ਕਰਕੇ ਇਹ ਬੰਨ੍ਹਤੀਆਂ ਸੀ, ਨਹੀਂ ਸਾਰੀਆਂ ਖੁੱਲ੍ਹੀਆਂ ਹੀ ਹੁੰਦੀਆਂ। ਇਹ ਵੀ ਖੁੱਲ੍ਹੂਗੀ ਪਲੀ ਹੈਗੀ। ਬਾਕੀ ਦੁਬਾਰੇ ਤੁਸੀਂ ਫੇਰ ਦੇਖ ਸਕਦੇ ਹੋ, ਤਿਆਰੀ ਤੂਰੀ ਫੁੱਲ ਆ ਗਈ ਜਮਾਂ। ਤੇ ਦਿਨ ਬਾਕੀ ਹਜੇ ਤੁਹਾਨੂੰ ਫੇਰ ਦੱਸ ਦਈਏ ਵੀ ਪੰਦਰਾਂ ਨੂੰ ਦਿਨ ਪੂਰੇ ਆ, ਅੱਜ ਸੱਤ ਤਰੀਕ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਤੇ ਅੱਠ ਦਿਨ ਪਏ ਆ ਹਜੇ। ਤੇ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ ਅੱਠਾਂ ਦਿਨਾਂ ਦੇ ਵਿੱਚ ਕਿੰਨੀ ਤਿਆਰ ਹੋਊ, ਕਿਉਂਕਿ ਤਿਆਰੀ ਹੋਣੀ ਬਹੁਤ ਹੈ ਇਹਦੀ। ਬਾਕੀ ਪਸ਼ੂ ਦਾ ਸੂਣ ਦਾ ਪਤਾ ਨਹੀਂ ਹੁੰਦਾ, ਕੋਈ ਦੋ ਚਾਰ ਦਿਨ ਵੱਧ ਵੀ ਲਿਆ ਸਕਦਾ, ਕੋਈ ਦੋ ਚਾਰ ਦਿਨ ਪਹਿਲਾਂ ਵੀ ਸੂ ਸਕਦਾ ਗਾ। ਤੇ ਅੱਜ ਤਿਆਰੀ ਬਹੁਤ ਹੈ ਇਹਦੀ, ਸਭ ਪੱਖਾਂ ਤੋਂ ਸਾਫ ਸੁਥਰੀ ਹੈਗੀ, ਬਹੁਤ ਸੋਹਣੀ ਵਹਿੜ ਹੈਗੀ ਤੇ ਵਧੀਆ ਰਿਕਾਰਡ ਦੀ ਹੈਗੀ। ਤੇ ਅੱਜ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਤੇ ਬਾਕੀ ਅਡਰ ਤੁਹਾਨੂੰ ਆਪਾਂ ਦੁਬਾਰੇ ਦਿਖਾ ਦਿੰਦੇ ਹਾਂ। ਅਡਰ ਬਹੁਤ ਚੰਗਾ ਤਿਆਰ ਆ, ਮੂਹਰ ਨੂੰ ਵੀ ਬਹੁਤ ਆ ਤੇ ਥਣ ਬਹੁਤ ਚੰਗੇ ਆ, ਸਪੇਸ ਬਹੁਤ ਆ, ਬੈਕ ਸਾਈਡ ਨੂੰ ਵੀ ਅਡਰ ਚੰਗਾ ਕੱਢਿਆ ਵਾ। ਤੇ ਹਜੇ ਅੱਠ ਦਿਨ ਇਹਦੇ ਪਏ ਹੈਗੇ ਤੇ ਬਹੁਤ ਟੌਪ ਦਾ ਅਡਰ ਇਹਨੇ ਤਿਆਰ ਕਰ ਲੈਣਾ ਉਦੋਂ ਨੂੰ। ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਦੱਸਤੀ ਹੈਗੀ, ਬਾਕੀ ਵਪਾਰ ਦਾ ਕੋਈ ਕੰਮ ਨਹੀਂਗਾ। ਤੇ ਜਿਹਨੂੰ ਵੀ ਪਸੰਦ ਆਉਂਦੀ ਹੈ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਕਮੈਂਟ ਜਰੂਰ ਕਰਿਓ ਤੇ ਅੱਗੇ ਤੋਂ ਅੱਗੇ ਸ਼ੇਅਰ ਜਰੂਰ ਕਰ ਦਿਓ। ਧੰਨਵਾਦ।